Waheguru ji ਕਾ Khalsa, waheguru ਜੀ ਕੀ ਫਤਿਹ।
ਇਹ ਜੀਵਨ ਘੋਲ ਹੈ। ਰੱਬ ਦੇ ਰਸਤੇ ਟੁਰਨ ਵਾਲੇ ਉਸ ਦੇ ਪਿਆਰ ਅਰਾਧਨਾ ਵਿੱਚ ਟੁਰਦੇ ਸਦਾ ਇੱਕ ਹਾਲ ਨਹੀਂ ਰਹਿੰਦੇ। ਸ਼ੇਖ ਸਾਦੀ ਨੇ ਲਿਖਿਆ ਹੈ ਕਿ ਫਕੀਰ ਜੇ ਸਦਾ ਇੱਕ ਹਾਲ ਵਿੱਚ ਰਹਿ ਸਕੇ ਤਾਂ ਦੋ ਜਹਾਨਾਂ ਤੋਂ ਹੱਥ ਝਾੜ ਜਾਵੇ। ਸਾਈਕਾਲੋਜੀਕਲੀ ਕਈ ਕਾਰਨ ਵਾਪਰਦੇ ਹਨ ਜੋ ਇੱਕ ਰਸ ਲਹਿਰ ਰਸ ਭਰੀ ਨਹੀਂ ਰਹਿਣ ਦਿੰਦੇ। ਕਦੀ ਸਰੀਰ ਦੇ ਅਵੈਵਾਂ ਵਿੱਚ ਕੁਝ ਹਰਕਤ ਹੁੰਦੀ ਹੈ, ਕਦੀ ਨੀਂਦ ਦੀ ਕਸਰ, ਕਦੀ ਹਾਜ਼ਮੇ ਵਿੱਚ ਕੁਝ ਜਰਾ ਕੁ ਹਿਲਜੁਲ ਸਰੀਰਕ ਕਾਰਨ ਬਣਦੇ ਹਨ। ਓਵਰਵਰਕ ਵਿੱਤੋਂ ਵੱਧ ਕੰਮ ਕਰਨ ਨਾਲ ਨਰਵਸ ਭਾਵ ਸਨਾਊ ਥੱਕ ਜਾਂਦੇ ਹਨ। ਸਾਰੇ ਮਾਨਸਿਕ ਤਜਰਬੇ ਤੇ ਅਹਿਸਾਸ ਨਰਵਸ ਸਿਸਟਮ ਸਨਾਊ ਸ਼੍ਰੇਣੀ ਦੇ ਜ਼ਰੀਏ ਹੋਣੇ ਹੋਏ। ਕਦੇ ਤ੍ਰੈ ਗੁਣਾਂ ਦੇ ਵਰਤਾਓ ਵਿੱਚ ਤਰਾਜੂ ਤੋਲ ਹਿਲਦਾ ਹੈ, ਕਦੇ ਪਿਛਲੇ ਕਰਮਾਂ ਦੇ ਫਲ ਵਿੱਚ ਗਿਰਾਓ ਵਾਲੇ ਗੇੜੇ ਆਉਂਦੇ ਹਨ, ਕਦੇ ਇਸ ਜਨਮ ਦੀ ਕੀਤੀ ਹੋਈ ਭੁੱਲ ਸੁਰਤ ਨੂੰ ਹੇਠਾਂ ਲੈ ਆਉਂਦੀ ਹੈ। ਇਸ ਤਰ੍ਹਾਂ ਅਨੇਕਾਂ ਕਾਰਨ ਹੁੰਦੇ ਹਨ ਜਿਨ੍ਹਾਂ ਦਾ ਪਤਾ ਨਹੀਂ ਕਈ ਵੇਰ ਲੱਗਦਾ। ਦਾਰੂ ਇਹ ਹੈ ਕਿ ਲੱਗਾ ਰਹੇ, ਲੱਗਣਾ ਨਾ ਛੱਡ ਦੇਵੇ। ਲੱਗੇ ਰਹਿਣ ਵਿੱਚ ਰਸ ਭਾਵੇਂ ਟੁੱਟਦਾ ਰਹੇ, ਪਰ ਸੁਰਤ ਡੇਗਣ ਵਾਲਾ ਕਾਰਨ ਵਰਕਆਊਟ ਹੁੰਦਾ ਜਾਂਦਾ ਹੈ। ਉਸ ਦੇ ਖਤਮ ਹੁੰਦੇ ਹੀ ਸੁਰਤ ਫੇਰ ਚਮਕਾਰਾਂ ਮਾਰ ਕੇ ਉੱਪਰਲੇ ਪਰਤੀ ਆ ਕੇ ਅਨੁਭਵ ਵਿੱਚ ਆ ਜਾਂਦੀ ਹੈ। ਗ੍ਰਸਤ ਵਿੱਚ ਬੈਠੇ ਤੇ ਰੋਟੀ ਕਮਾ ਕੇ ਖਾਣ ਵਾਲੇ ਅਭਿਆਸੀ ਨੂੰ ਇਸ ਤਰ੍ਹਾਂ ਦੀ ਸੁਰਤ ਨੂੰ ਪਕਾਉਣ ਦੇ ਸਾਮਾਨ ਬਣਦੇ ਹਨ। ਅਤੀਤ ਅਭਿਆਸੀ ਵਿਹਲੇ ਹੁੰਦੇ ਹਨ, ਉਹਨਾਂ ਨੂੰ ਇਹ ਟਾਕਰੇ ਨਹੀਂ ਕਰਨੇ ਪੈਂਦੇ, ਪਰ ਉਹਨਾਂ ਨੂੰ ਹੋਰ ਪ੍ਰਕਾਰ ਦੇ ਸੁਰਤ ਉਖੇੜਨ ਦੇ ਕਾਰਨ ਬਣ ਜਾਂਦੇ ਹਨ। ਇਹ ਜੀਵਨ ਘੋਲ ਹੈ। ਸਾਡੀ ਰੂਹ ਦਾ ਮੈਟਰ ਪ੍ਰਕਿਰਤੀ ਨਾਲ ਇਸ ਨੂੰ ਜਿੱਤਣਾ ਹੈ। ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ ਬਣਨਾ ਹੈ। ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰ ਥਾਪੀ ਦਿੱਤੀ ਕੰਡ ਜੀਉ ਹੋ ਜਾਵੇ ਤੇ ਹਰ ਘੋਲ ਮਗਰੋਂ ਫਤਿਹ ਹੋਵੇ। Waheguru ਜੀ ਕਾ Khalsa, waheguru ਜੀ ਕੀ ਫਤਿਹ।